ਲੁਧਿਆਣਾ ਦੇ ਨਗਰ ਨਿਗਮ ਜ਼ੋਨ ਦੇ ਵਿੱਚ ਤੈਨਾਤ ਇੱਕ ਲੜਕੀ ਨੇ ਆਪਣੇ ਹੀ ਸੀਨੀਅਰ ਅਧਿਕਾਰੀ ਤੇ ਛੇੜਛਾੜ ਕਰਨ ਅਤੇ ਉਸ ਦੀ ਬੇਵਜ੍ਹਾ ਟਰਾਂਸਫਰ ਕਰਨ ਦੇ ਇਲਜ਼ਾਮ ਲਗਾਏ ਨੇ। ਕਿਹਾ ਕਿ ਉਹ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾ ਰਹੀ ਹੈ, ਜਿਸ ਨੂੰ ਲੈ ਕੇ ਉਸ ਦੇ ਵੱਲੋਂ ਸ਼ਿਕਾਇਤ ਵੀ ਦਿੱਤੀ ਗਈ ਹੈ, ਪਰ ਕੋਈ ਵੀ ਸੁਣਵਾਈ ਨਹੀਂ ਹੋਈ ਹੈ। ਲੜਕੀ ਦੇ ਵੱਲੋਂ ਕਿਹਾ ਗਿਆ ਕਿ ਜਿਸ ਤੋਂ ਬਾਅਦ ਨਿਗਮ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਦਿੱਤਾ ਗਿਆ। ਉਹਨਾਂ ਕਿਹਾ ਕਿ ਉਹਨਾਂ ਨੂੰ ਦੂਸਰੀ ਜਗ੍ਹਾ ਤੇ ਟਰਾਂਸਫਰ ਕੀਤਾ ਗਿਆ ਅਤੇ ਉਹ ਉਸੇ ਪੋਸਟ ਤੇ ਕੰਮ ਕਰਨ ਲਈ ਤਿਆਰ ਨੇ, ਪਰ ਉਹਨਾਂ ਨੂੰ ਹੋਰ ਡਿਪਾਰਟਮੈਂਟ ਦੇ ਵਿੱਚ ਕੰਮ ਕਰਨ ਲਈ ਕਿਹਾ ਜਾ ਰਿਹਾ। ਉਹਨਾਂ ਇਹ ਵੀ ਜ਼ਿਕਰ ਕੀਤਾ ਹੈ ਕਿ ਜਿਸ ਵਿਅਕਤੀ ਦੇ ਵੱਲੋਂ ਛੇੜਛਾੜ ਕੀਤੀ ਗਈ ਹੈ, ਉਸ ਵੱਲੋਂ ਦਬਾਅ ਬਣਾਇਆ ਗਿਆ ਹੈ ਕਿ ਜੇਕਰ ਫੈਸਲਾ ਨਾ ਕੀਤਾ ਗਿਆ ਤਾਂ ਇਸੇ ਤਰੀਕੇ ਨਾਲ ਉਸ ਨੂੰ ਟਰਾਂਸਫਰ ਕੀਤਾ ਜਾਵੇਗਾ। ਉਧਰ ਨਿਗਮ ਕਮਿਸ਼ਨਰ ਸੰਦੀਪ ਰਿਸ਼ੀ ਨੇ ਬੋਲਦੇ ਹੋਏ ਕੀ ਕੁਝ ਕਿਹਾ, ਦੇਖੋ ਇਹ ਖਾਸ ਰਿਪੋਰਟ।
ਮੇਰਾ ਨਾਮ ਪ੍ਰੀਤੀ ਹੈ, ਮੈਂ ਕਾਰਪੋਰੇਸ਼ਨ ਜ਼ੋਨ ਏ ਦੇ ਵਿੱਚ ਕੰਮ ਕਰ ਰਹੀ ਸੀ। ਤਾਂ ਮੈਂ ਹਾਊਸ ਟੈਕਸ ਡਿਪਾਰਟਮੈਂਟ 'ਚ ਬਲਾਕ ਕਲਰਕ ਦਾ ਕੰਮ ਕਰ ਰਹੀ ਸੀ। ਤਾਂ ਅਸੀਂ ਅੱਜ ਸੰਦੀਪ ਰਿਸ਼ੀ ਜੀ ਨੂੰ, ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀ, ਬੇਨਤੀ ਕਰਨ ਆਏ ਸੀ ਕਿ ਸਰ, ਜਿਹੜੀ ਪਿਛਲੇ ਦਿਨਾਂ ਦੇ ਵਿੱਚ ਤੁਹਾਨੂੰ ਇੱਕ ਲੈਟਰ ਦਿੱਤੀ ਗਈ, ਐਪਲੀਕੇਸ਼ਨ ਦਿੱਤੀ ਗਈ, ਉਹਦੇ ਤੇ ਤੁਸੀਂ ਕੀ ਕਾਰਵਾਈ ਕੀਤੀ, ਕਿ ਜਿਹੜੇ ਕਾਰਵਾਈ ਕੀਤੀ? ਤਾਂ ਉਹਨਾਂ ਨੇ ਮੈਨੂੰ ਇਹ ਜਵਾਬ ਦਿੱਤਾ ਕਿ ਤੇਰੀ ਬੀ ਜ਼ੋਨ ਬਦਲੀ ਕੀਤੀ, ਤੁਸੀਂ ਬੀ ਜ਼ੋਨ ਜੁਆਇਨ ਕਰੋ। ਮੈਂ ਕਿਹਾ ਸਰ, ਮੇਰੀ ਏ ਜ਼ੋਨ ਬਣਦੀ ਆ, ਤੁਸੀਂ ਹਾਊਸ ਟੈਕਸ ਦੇ ਵਿੱਚ ਏ ਜ਼ੋਨ ਹੀ ਕਰੋ, ਏ ਜ਼ੋਨ ਤੁਸੀਂ ਬਲਾਕ ਕਲਰਕ ਤੇ ਨਹੀਂ ਲਗਾਣੀ, ਇੰਸਪੈਕਟਰੀ ਤੇ ਲਗਾ ਦਿਓ। ਉਹਨਾਂ ਨੇ ਮੇਰੇ ਨਾਲ ਕਿਹਾ ਕਿ ਨਹੀਂ, ਇਹ ਅਸੀਂ ਨਹੀਂ ਲਗਾ ਸਕਦੇ ਤੈਨੂੰ ਇੰਸਪੈਕਟਰੀ ਤੇ, ਤੂੰ ਰਿਜ਼ਾਈਨ ਦੇਣਾ ਚਾਹੁੰਦੀ ਹੈ, ਰਿਜ਼ਾਈਨ ਦੇ ਸਕਦੀ ਆ। ਉਹਦੇ ਲਈ ਮੇਰੇ ਤੇ ਪ੍ਰੈਸ਼ਰ ਬਣਾ ਰਹੇ ਆ। ਬਾਕੀ ਉਹ ਕਹਿੰਦੇ ਕਿ ਜੋ ਪੂਰਾ ਤੇਰੇ ਤੇ ਜ਼ੋਨ ਏ ਖਿਲਾਫ ਆ। ਮੈਂ ਕਿਹਾ ਜੀ, ਮੇਰੇ ਪੂਰੇ ਜ਼ੋਨ ਏ ਦੇ ਵਿੱਚ ਮੇਰੀ ਕਿਸੇ ਦੇ ਨਾਲ ਲੜਾਈ ਨਹੀਂ ਆ। ਜਿਹੜੇ ਸੁਪਰੀਡੈਂਟ ਮੇਰੇ ਤੇ ਇਸ ਟਾਈਮ ਐਕਸ਼ਨ ਲਿਆ ਹੋਇਆ ਸੁਪਰੀਡੈਂਟਾਂ ਨੇ, ਉਹਨਾਂ ਦਾ ਨਾਮ ਰੋਹਿਤ ਸਹੋਤਾ, ਸੁਭਾਸ਼ ਗਿੱਲ, ਨੇਤਾ ਸੋਂਧੀ। ਉਹ ਇਸ ਕੇਸ ਦੇ ਰਿਲੇਟਡ ਮੇਰੇ ਨਾਲ ਖੁੰਦਕਬਾਜ਼ੀ ਕੱਢ ਰਹੇ ਆ। 2018 ਦੇ ਵਿੱਚ ਇੱਕ ਕੇਸ, ਇੱਕ ਲੜਕੇ ਨੇ ਕੁੱਟਮਾਰ ਕੀਤੀ ਸੀ ਮੇਰੇ ਨਾਲ, ਉਹ ਕੁੱਟਮਾਰ ਦੇ ਰਿਲੇਟਡ ਕੇਸ ਚੱਲ ਰਿਹਾ। ਉਹ ਕੇਸ ਦੇ ਮੈਨੂੰ ਮਨਾਉਣ ਲਈ ਕੋਸ਼ਿਸ਼ ਕਰ ਰਹੇ ਆ ਕਿ ਜੇ ਤੂੰ ਇਹ ਕੇਸ ਦੇ ਮਤਲਬ ਕਿ ਸਾਡੇ ਨਾਲ ਰਜ਼ਾਮੰਦੀ ਕਰ ਲੇਗੀ ਤਾਂ ਅਸੀਂ ਤੈਨੂੰ ਮਤਲਬ ਉਹੀ ਸੀਟ ਤੇ ਵਾਪਸ ਲਿਆਵਾਂਗੇ।
ਕੀ ਇੱਕ ਛੇੜਛਾੜ ਦਾ ਵੀ ਜ਼ਿਕਰ ਆ ਰਿਹਾ?
ਬਿਲਕੁਲ, ਛੇੜਛਾੜ ਦਾ ਇਹ ਜ਼ਿਕਰ ਆ ਰਿਹਾ ਸੀ ਕਿ ਮੈਨੂੰ ਮੈਂਟਲੀ ਬਹੁਤ ਹਰਾਸਮੈਂਟ ਕੀਤਾ ਜਾ ਰਿਹਾ ਸੀ ਕਿ ਉਹਨਾਂ ਸੁਭਾਸ਼ ਗਿੱਲ ਔਰ ਰੋਹਿਤ ਸਹੋਤਾ ਜੀ ਵੱਲੋਂ।
ਤੇ ਹੁਣ ਉਹ ਕਹਿੰਦੇ ਕਿ ਆਪਣੀ ਜਿਹੜੀ ਜਿੱਥੇ ਪੋਸਟ ਬਣਦੀ ਹੈ, ਉੱਥੇ ਜੁਆਇਨ ਕਰ ਲਿਆ ਜਾਵੇ, ਤੁਸੀਂ ਜੁਆਇਨ ਕਰੋਗੇ?
ਨਹੀਂ, ਮੈਂ ਏ ਜ਼ੋਨ ਹੀ ਜੁਆਇਨ ਕਰੂੰਗੀ। ਮੇਰੀ ਮੰਗ ਇਹ ਹੈ ਕਿ ਮੈਂ ਜ਼ੋਨ ਏ ਦੇ ਵਿੱਚ ਹੀ ਜੁਆਇਨ ਕਰਨਾ ਚਾਹੁੰਦੀ ਹਾਂ।
ਕੀ ਲੱਗਦਾ ਵੀ ਜੇਕਰ ਨਾ ਸੁਣਵਾਈ ਹੋਈ, ਮੁੱਖ ਮੰਤਰੀ?
ਜ਼ੋਨ ਬੀ ਦੇ ਵਿੱਚ ਅਗਰ ਕਰਨੀ ਹੈ, ਜ਼ੋਨ ਬੀ ਦੇ ਵਿੱਚ ਮੈਨੂੰ ਪ੍ਰਾਪਰਟੀ ਟੈਕਸ ਕਰ ਦੇਣ, ਜੇ ਜ਼ੋਨ ਬੀ ਦੇ ਵਿੱਚ ਮੈਨੂੰ ਕਰਵਾਉਣਾ ਚਾਹੁੰਦੇ ਆ, ਕਿਉਂਕਿ ਦੇਖੋ, ਜਿਹੜੇ ਵੀ ਕਲਰਕਾਂ ਦੀਆਂ ਬਦਲੀਆਂ ਹੁੰਦੀਆਂ ਵਾ, ਜਿਹੜੇ ਰੈਂਕ ਤੋਂ ਹੁੰਦੀਆਂ ਵਾ, ਉਸੇ ਰੈਂਕ ਦੇ ਵਿੱਚ ਹੁੰਦੀਆਂ ਵਾ, ਕਿਸੇ ਦੀ ਵੀ ਡਾਕ ਜਾਂ ਹੈਲਥ 'ਚ ਨਹੀਂ ਹੁੰਦੀ। ਮੇਰੀ ਜਿੰਨੇ ਵਾਰੀ ਬਦਲੀ ਕਰਦੇ ਆ, ਡਾਕ ਜਾਂ ਹੈਲਥ 'ਚ ਲਗਾ ਦਿੰਦੇ ਆ। ਇੱਥੇ ਤੱਕ ਕਿ ਜਿੰਨੇ ਵੀ ਪ੍ਰਾਪਰਟੀ ਟੈਕਸ ਦੇ ਜਾਂ ਕਿਸੇ ਵੀ ਕਲਰਕ ਆ, ਉਹਨਾਂ ਦੀ ਕਿਸੇ ਰੀਜਨ ਕਰਕੇ ਜਾਂ ਕੋਈ ਵੀ ਘੁਟਾਲਾ ਚੱਲਦਾ ਵਾ, ਉਹ ਪਰਚੇ ਵੀ ਉਹਨਾਂ ਦੇ ਦਰਜ ਆ। ਉਹਨਾਂ ਦਾ ਨਾਮ, ਮੁੰਡੇ ਦਾ ਨਾਮ ਸੁਖਬੀਰ ਸੇਠੀ ਆ, ਅੰਦਰ ਡੀ ਜ਼ੋਨ ਦੇ ਵਿੱਚ ਹੀ ਬੈਠਾ ਵਾ।
ਠੀਕ ਹੈ ਜੀ, ਪ੍ਰਾਪਰਟੀ ਟੈਕਸ ਤੇ ਉਹਨਾਂ ਨੇ ਚਾਰ ਬਲੋਕ 1600 ਪ੍ਰਾਪਰਟੀ ਦਾ ਉਹਨਾਂ ਨੇ ਅਨਰਜਿਸਟਰਡ ਬਿੱਲ ਲਗਾ ਕੇ ਪ੍ਰਾਪਰਟੀ ਆਪਣੇ ਨਾਂ, ਕਿਸੇ ਦੇ ਨਾਂ ਕਰ ਦਿੱਤੀ ਸੀ। ਤਾਂ ਉਹ ਪ੍ਰਾਪਰਟੀ ਤੇ ਪਰਚਾ ਦਰਜ ਆ। ਪਰਚਾ ਦਰਜ ਹੋਣ ਦੇ ਬਾਵਜੂਦ ਵੀ ਉਹ ਮੁੰਡਾ ਪ੍ਰਾਪਰਟੀ ਟੈਕਸ 'ਚ ਬੈਠਾ, ਇੱਕ ਮਨਜੋਤ ਸਿੰਘ ਬੈਠਾ, ਉਹਦੀ ਲੜਾਈ ਝਗੜਾ ਜਾਂ ਕਿਸੇ ਦਾ 6500 ਰੁਪਇਆ ਕਰਪਸ਼ਨ ਲੈਣ ਦੇ ਬਾਵਜੂਦ ਵੀ ਉਹ ਪ੍ਰਾਪਰਟੀ ਟੈਕਸ 'ਚ ਬੈਠਾ। ਮੈਂ ਤਾਂ ਕਿਸੇ ਨਾਲ ਕਰਪਟ ਵੀ ਨਹੀਂ ਕੀਤੀ, ਨਾ ਲੜਾਈ ਝਗੜਾ ਕੀਤਾ, ਫਿਰ ਕਿਉਂ ਮੈਨੂੰ ਬੀ ਜ਼ੋਨ ਦੇ ਵਿੱਚ ਇਹਨਾਂ ਨੇ ਡਾਕ 'ਚ ਡਿਊਟੀ ਲਗਾਈ?
ਹੁਣ ਸੀਐਮ ਸਾਹਿਬ ਦੇ ਨਾਲ ਕੋਈ ਮੁਲਾਕਾਤ?
ਸੀਐਮ ਸਾਹਿਬ ਦੇ ਨਾਲ ਅਸੀਂ ਇਹ ਮੁਲਾਕਾਤ ਕਰਾਂਗੇ, ਕਿਉਂਕਿ ਸਾਡੀ ਜੋ ਵੀ ਸਾਡੀ ਗੁਜ਼ਾਰਿਸ਼ ਹੈ, ਜੋ ਅਸੀਂ ਰਿਕਵੈਸਟ ਕਰ ਰਹੇ ਆ, ਉਹਦਾ ਸਾਡਾ ਹੱਲ ਕੱਢਿਆ ਜਾਵੇ, ਨਾ ਸਾਡੇ ਨਾਲ ਗੁੰਡਾਗਰਦੀ, ਧੱਕੇਸ਼ਾਹੀ ਨਾ ਕੀਤੀ ਜਾਵੇ।
ਪਹਿਲਾਂ ਤਾਂ ਮੈਂ ਆਪਣੇ ਬਾਰੇ ਦੱਸਦਾ, ਮੇਰਾ ਨਾਮ ਅਮਿਤ ਕੁਮਾਰ ਹੈ, ਮੈਂ ਪ੍ਰਧਾਨ ਹਾਂ ਐਨਜੀਓ ਸੇਵ ਦਾ ਲਾਈਫ, ਪ੍ਰਚਾਰਕ ਹਾਂ ਨਿਹੰਗ ਸਿੰਘ ਜਥੇਬੰਦੀਆਂ ਤੋਂ। ਤੇ ਬਾਕੀ ਜਿੱਦਾਂ ਕਿ ਪਤਾ ਹੀ ਹੈ ਤੁਹਾਨੂੰ, ਪਿਛਲੇ ਲੰਬੇ ਸਮੇਂ ਤੋਂ ਇੱਕ ਸੰਘਰਸ਼ ਦੇ ਨਾਂ ਤੇ ਆਪਾਂ ਜਾਣੇ ਜਾਂਦੇ ਹਾਂ। ਤੇ ਅੱਜ ਵੀ ਇਸ ਬੱਚੀ ਨਾਲ ਵੀ ਇੱਕ ਧੱਕੇਸ਼ਾਹੀ ਹੋਈ ਆ ਜ਼ੋਨ ਏ ਦੇ ਵਿੱਚ, ਕਾਰਪੋਰੇਸ਼ਨ ਦੇ ਵਿੱਚ। ਅਸੀਂ ਪਿਛਲੀ ਵਾਰ ਵੀ ਕਾਰਪੋਰੇਸ਼ਨ ਦੇ ਵਿੱਚ ਆਏ ਸੀ ਕਮਿਸ਼ਨਰ ਸਾਹਿਬ ਨੂੰ ਮਿਲਣ, ਮਾਣਯੋਗ ਕਮਿਸ਼ਨਰ ਸਾਹਿਬ ਨੂੰ ਮਿਲਣ ਆਏ ਸੀਗੇ। ਤੇ ਮਾਣਯੋਗ ਕਮਿਸ਼ਨਰ ਸਾਹਿਬ ਨੇ ਹੀ ਕਿਹਾ ਸੀਗਾ ਭਈ ਜਿਹੜੀ ਤੁਸੀਂ ਜੀ ਇਹਨਾਂ ਦਾ ਹੈਗਾ ਵਾ, ਇਹ ਗੁੜੀਆ ਮੀਡੀਆ ਦੇ ਸਾਹਮਣੇ ਨਹੀਂ ਆਉਣੀ ਚਾਹੀਦੀ। ਅਸੀਂ ਇਸ ਗੁੜੀਆ ਨੂੰ ਮੀਡੀਆ ਦੇ ਸਾਹਮਣੇ ਆਉਣ ਤੋਂ ਮਨਾ ਕਰਤਾ ਵੀ ਬੇਟਾ ਤੂੰ ਵੀ ਮੀਡੀਆ ਦੇ ਅੱਗੇ ਨਹੀਂ ਆਉਣਾ, ਵੀ ਕੋਈ ਇਹੋ ਜਿਹੀ ਹਰਕਤ ਨਹੀਂ ਕਰਨੀ ਜਿਹੜਾ ਬੇਟਾ ਤੈਨੂੰ ਕੋਈ ਵੀ ਕਿਸੇ ਵੀ ਤਰੀਕੇ ਦਾ ਕੋਈ ਵੀ ਗਲਤ ਪ੍ਰਭਾਵ ਪਵੇ। ਤੇ ਇਹ ਗੁੜੀਆ ਓਨੇ ਦਿਨ ਤੱਕ ਮੀਡੀਆ ਦੇ ਅੱਗੇ ਨਹੀਂ ਆਈ।
ਹੋਇਆ ਕੀ ਜੀ, ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਕੀ ਵਜ੍ਹਾ ਹੋਈ ਹੈ?
ਦੇਖੋ, ਕਾਰਪੋਰੇਸ਼ਨ ਦੇ ਵਿੱਚ ਜਿਸ ਤਰ੍ਹਾਂ ਇਹ ਗੁੜੀਆ ਦੱਸ ਰਹੀ ਹੈ ਵੀ ਮੈਨੂੰ ਮੈਂਟਲੀ ਹਰਾਸਮੈਂਟ, ਹੋਰ ਤਰੀਕੇ ਦੀ ਹਰਾਸਮੈਂਟ ਕੀਤਾ ਜਾ ਰਿਹਾ, ਵੀ ਬਾਕੀ ਮੇਰੀ 5 ਮਹੀਨਿਆਂ ਤੋਂ ਬਾਅਦ ਬਦਲੀ ਕੀਤੀ ਜਾ ਰਹੀ ਹੈ, ਕਿਤੇ ਬਦਲੀ ਕੀਤੀ ਜਾ ਰਹੀ ਹੈ। ਤੇ ਅਸੀਂ ਦੇਖੋ ਇਹ ਚੀਜ਼ ਯਾਰ ਕਹਿਣਾ ਚਾਹੁੰਦੇ ਹਾਂ, ਇੰਨੀ ਵਧੀਆ ਸਰਕਾਰ, ਮਾਣਯੋਗ ਮੁੱਖ ਮੰਤਰੀ ਸਾਹਿਬ ਜੋ ਭਗਵੰਤ ਮਾਨ ਸਾਹਿਬ ਇੱਕ ਜ਼ੀਰੋ ਟੋਲਰੈਂਸ ਕਹਿੰਦੇ ਨੇ ਭਈ ਕਰਪਸ਼ਨ ਦੇ ਹੈ ਨਾ ਅਗੇਂਸਟ ਨੇ। ਅਸੀਂ ਉਹ ਸਰਕਾਰ ਨੂੰ ਇੱਕ ਵਧੀਆ ਸਰਕਾਰ, ਵਧੀਆ ਹੈ ਨਾ ਜਿਹੜੇ ਵਿਧਾਇਕ ਕੰਮ ਕਰ ਰਹੇ ਨੇ, ਇੱਕ ਕਾਰਪੋਰੇਸ਼ਨ ਹੀ ਕਿਉਂ ਆ ਜਿਹੜੀ ਧੱਕਾ ਕਰ ਰਹੀ ਆ? ਤੇ ਅਸੀਂ ਪੁਲਿਸ ਮੁਲਾਜ਼ਮ ਹੈ ਜਿਹੜੇ, ਅੱਜ ਅਸੀਂ ਇਹਨਾਂ ਦੀ ਗੱਲ ਸੁਣ ਕੇ ਬਹੁਤ ਹੈਰਾਨ ਹੋ ਗਏ ਆ ਵੀ ਇਹ ਮਾਣਯੋਗ ਮੁੱਖ ਮੰਤਰੀ ਸਾਹਿਬ ਨੂੰ ਵੀ ਕਵਾਂਗੇ ਵੀ ਦੇਖੋ, ਪੁਲਿਸ ਆ ਕੇ ਅੱਗੋਂ ਸਵਾਲ ਕਰ ਰਹੀ ਹੈ ਵੀ ਤੁਹਾਡਾ ਬਹਿਣ ਦਾ ਮਤਲਬ ਕੀ ਹੈ ਧਰਨੇ ਤੇ? ਜੇ ਆਮ ਲੋਕ, ਆਮ ਲੋਕਾਂ ਦੀ ਸਰਕਾਰ ਆ, ਵੀ ਅਸੀਂ ਦੱਸ ਦੇਣਾ ਚਾਹੁੰਦੇ ਆ ਵੀ ਆਮ ਲੋਕਾਂ ਦੀ ਤੇ ਆਮ ਜਨਤਾ ਦੀ ਸਰਕਾਰ ਆ, ਭਗਵੰਤ ਮਾਨ ਸਾਹਿਬ ਦੇ ਬੋਲ ਨੇ ਇਹ ਵੀ ਆਮ ਲੋਕਾਂ ਦੀ ਸਰਕਾਰ ਆ। ਜੇ ਸਾਡੇ ਕੋਲ ਕੋਈ ਦੁੱਖ ਤਕਲੀਫ ਲੈ ਕੇ ਆਊਗਾ ਤੇ ਅਸੀਂ ਤਾਂ ਉਹਦੇ ਮਗਰ ਜਾਵਾਂਗੇ ਜਾਂ ਨਹੀਂ ਜਾਵਾਂਗੇ? ਪਹਿਲੇ ਹੀ ਕਾਰਪੋਰੇਸ਼ਨ ਦੇ ਵਿੱਚ ਦੋ ਧੜੇ ਬਣੇ ਹੋਏ ਆ। ਅੱਜ ਜਿਹੜਾ ਕਮਿਸ਼ਨਰ ਸਾਹਿਬ ਨੂੰ ਅਸੀਂ ਮਿਲੇ ਆ, ਅਸੀਂ ਕਮਿਸ਼ਨਰ ਸਾਹਿਬ ਨੂੰ ਕਿਹਾ ਵੀ ਇਹਦੀ ਜਿਹੜੀ ਦੁੱਖ ਤਕਲੀਫ ਆ ਬੱਚੀ ਦੀ, ਵੀ ਉਹ ਸੁਣੋ, ਵੀ ਸੁਣ ਕੇ ਜੋ ਵੀ ਇਹਦੇ, ਜੇ ਇਹਨੇ ਘਪਲੇ ਕੀਤੇ ਆ, ਕੋਈ ਵੀ ਘੁਟਾਲੇ ਕੀਤੇ ਆ, ਇਹਦੇ ਖਿਲਾਫ ਪਰਚਾ ਦਰਜ ਕਰਾਓ। ਬਾਕੀ ਜਿਹੜੇ ਅਫਸਰਾਂ ਨੇ ਕੀਤੇ ਆ, ਜਿਹੜੇ ਅਫਸਰ ਘਪਲੇ ਕਰਕੇ ਵੀ ਸੀਟਾਂ ਤੇ ਬੈਠੇ ਨੇ, ਉਹਨਾਂ ਦੇ ਚਿਹਰੇ ਵੀ ਉਜਾਗਰ ਕੀਤੇ ਜਾਣ ਵੀ ਜਿਨ੍ਹਾਂ ਨੇ ਘਪਲੇ ਕੀਤੇ ਆ।
ਮੈਂ ਉਹੀ ਕਹਿ ਰਿਹਾ ਨਾ, ਉਹ ਤਾਂ ਤੁਹਾਨੂੰ ਬੇਟੀ ਦੱਸੂਗੀ ਭਈ ਅੱਗੇ ਗੁੜੀਆ ਨਾਲ ਕੀ ਕੀ ਹੋਇਆ ਵਾ। ਬਾਕੀ ਜਿਹੜਾ ਸਾਡਾ ਰੋਲ ਆ, ਅਸੀਂ ਤਾਂ ਮੇਨ ਆਪਣਾ ਦੱਸ ਰਹੇ ਆ। ਅਸੀਂ ਕਮਿਸ਼ਨਰ ਸਾਹਿਬ ਨੂੰ, ਮਾਨਯੋਗ ਜੇ ਉਹ ਕਮਿਸ਼ਨਰ ਨੇ ਸੰਦੀਪ ਰਿਸ਼ੀ ਜੀ, ਇਹਨਾਂ ਨੂੰ ਮਿਲਣ ਆਏ ਸੀਗੇ। ਮਿਲ ਕੇ ਅਸੀਂ ਆਪਣੀ ਜਿਹੜੀ ਹੈ ਮੰਗ ਉਹ ਰੱਖੀ ਸੀਗੀ ਭਈ ਭਾਈ ਜਿਹੜੀ ਇਹਦੀ ਬੱਚੀ ਦੀ ਬਣਦੀ ਹੈ ਗੱਲਬਾਤ, ਉਹ ਇਹਦੇ ਨਾਲ ਬਣਾ ਕੇ ਜੋ ਇਹਦੀ ਬਣਦੀ ਆ ਕਾਰਵਾਈ ਬਣਦੀ ਆ, ਉਹਨਾਂ ਤੇ ਕੀਤੀ ਜਾਵੇ, ਜਿਨ੍ਹਾਂ ਨੇ ਇਹਦੇ ਨਾਲ ਛੇੜਛਾੜ ਕੀਤੀ ਆ ਜਾਂ ਇਹਨੂੰ ਮੈਂਟਲੀ ਹਰਾਸਮੈਂਟ ਕੀਤਾ ਵਾ। ਪਰ ਕਮਿਸ਼ਨਰ ਸਾਹਿਬ ਦਾ ਕਹਿਣਾ ਇਹੀ ਆ ਵੀ ਇਹਦੇ ਨਾਲ ਕੁਝ ਨਹੀਂ ਹੋਇਆ ਤੇ ਬਾਕੀ ਜਿਹੜੀ ਇਹਦੀ ਬਦਲੀ ਆ ਜ਼ੋਨ ਬੀ ਦੇ ਵਿੱਚ ਕਰ ਦਿੱਤੀ ਗਈ ਹੈ, ਉੱਥੇ ਜਾਵੇ ਜੀ ਇਹ।
ਦੇਖੋ, ਮਿਊਨਿਸਪਲ ਕਾਰਪੋਰੇਸ਼ਨ ਲੁਧਿਆਣਾ ਦੇ ਵਿੱਚ ਸਾਡੇ ਕੋਲ ਇੱਕ ਲੜਕੀ, ਪ੍ਰੀਤੀ ਨਾਮ ਦੀ ਲੜਕੀ ਹੈ, ਜਿਹੜੀ ਜ਼ੋਨ ਏ ਦੇ ਵਿੱਚ ਕੰਮ ਕਰ ਰਹੀ ਸੀ ਔਰ ਪਿਛਲੇ ਦਿਨੀ ਉਹਦੀ ਬਦਲੀ ਜਿਹੜੀ ਸੀ ਉਹ ਜ਼ੋਨ ਬੀ 'ਚ ਕੀਤੀ ਸੀ। ਤੇ ਉਸ ਤੋਂ ਬਾਅਦ ਮੈਂ ਜ਼ੋਨ ਡੀ 'ਚ ਹੀ, ਜ਼ੋਨ ਏ 'ਚ ਬੈਠਾ ਸੀ ਇੱਕ ਦਿਨ, ਤੇ ਉਸ ਦਿਨ ਵੀ ਲੜਕੀ ਜਿਹੜੀ ਸੀ, ਇੰਸਟੈਡ ਆਫ ਮੈਨੂੰ ਅਪਰੋਚ ਕਰਨ ਦੇ, ਮੈਂ ਹੈੱਡ ਆਫ the family ਹਾਂ, ਇੱਕ ਸਾਡੀ ਕਾਰਪੋਰੇਸ਼ਨ ਇੱਕ ਫੈਮਿਲੀ ਆ, ਅਸੀਂ ਸਾਰੇ EMPLOYEES, ਚਾਹੇ ਮੇਰਾ ਸਫਾਈ ਸੇਵਕ ਹੈ, ਚਾਹੇ ਜੁਆਇੰਟ ਕਮਿਸ਼ਨਰ ਹੈ, ਸੋ ਅਸੀਂ ਇੱਕ ਫੈਮਿਲੀ ਦੇ ਤੌਰ ਤੇ ਵਿਚਰਦੇ ਹਾਂ। ਤੇ ਕਿਸੇ ਨੂੰ ਵੀ ਜਿਹਦੇ ਕੋਈ ਮੁਸ਼ਕਲ ਹੁੰਦੀ ਹੈ, ਅਫੀਸ਼ੀਅਲ ਵੀ ਹੈ ਤੇ ਪਰਸਨਲ ਵੀ ਹੈ ਕੋਈ, ਤੇ ਉਹ ਮੇਰੇ ਕੋਲ ਆਉਣ ਦੇ ਰਸਤੇ ਖੁੱਲੇ ਆ, ਕਿਸੇ ਨੂੰ ਕੋਈ ਬਾਰ ਨਹੀਂ ਹੈ। ਸੋ ਇਸ ਬੱਚੀ ਨੂੰ ਮੈਂ ਉਸ ਵੇਲੇ ਵੀ ਦੱਸਿਆ ਸੀ ਕਿ ਮੈਂ ਕਿਹਾ, ਬੇਟਾ, ਜੇ ਤੁਹਾਨੂੰ ਕੋਈ ਮੁਸ਼ਕਲ ਹੈਗੀ ਹੈ ਤਾਂ ਤੁਸੀਂ ਆਪਣੀ ਮੁਸ਼ਕਲ ਜਿਹੜੀ ਹੈ ਮੈਨੂੰ ਦੱਸ ਸਕਦੇ ਹੋ। ਸੋ ਪਹਿਲੇ ਦਿਨ ਤੋਂ ਵੀ ਜਿਹੜਾ ਹੈ, ਇੱਕ ਜਦੋਂ ਅਸੀਂ ਨੌਕਰੀ ਕਰਦੇ ਹਾਂ, ਰੂਲਸ, ਸਰਵਿਸ ਰੂਲਸ ਨੇ, ਸਰਵਿਸ ਰੂਲ ਦੇ ਵਿੱਚ ਇੱਕ ਸਰਕਾਰੀ ਮੁਲਾਜ਼ਮ ਜਿਹੜਾ ਹੈ ਉਹ ਆਪਣੀ ਗ੍ਰੀਵੈਂਸ ਲੈ ਕੇ ਆਪਣੇ ਸੀਨੀਅਰ ਅਫਸਰ ਕੋਲ ਜਾ ਸਕਦਾ ਹੈ। ਤੇ ਅਸੀਂ ਹਮੇਸ਼ਾ ਆਪਣੇ ਸਟਾਫ ਦੀ, ਆਪਣੇ ਮੁਲਾਜ਼ਮਾਂ ਦੀ ਹਮੇਸ਼ਾ ਹੀ ਕੋਈ ਮੁਸ਼ਕਲ ਹੈ ਦੂਰ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਚਾਹੇ ਉਹ ਅਫੀਸ਼ੀਅਲ ਮੁਸ਼ਕਲ ਹੋਵੇ, ਚਾਹੇ ਉਹਨਾਂ ਦੀ ਕੋਈ ਪਰਸਨਲ ਵੀ ਹੋਵੇ, ਉਹਦੇ ਵਿੱਚ ਕਿਤੇ ਹੈਲਪ ਕਰਨੀ ਹੁੰਦੀ, ਅਸੀਂ ਹੈਲਪ ਕਰ ਦਈਦੀ ਆ। ਸੋ ਇਸ ਬੱਚੀ ਨੂੰ ਉਦੋਂ ਵੀ ਮੈਂ ਕਿਹਾ ਸੀ ਕਿ ਤੁਸੀਂ ਪ੍ਰੈਸ 'ਚ ਜਾਣ ਦੀ ਬਜਾਏ ਜਾਂ ਦਫ਼ਤਰ ਦੇ ਵਿੱਚ ਸਾਰੇ ਤੁਸੀਂ ਕੋਈ ਹੋਰ ਜਥੇਬੰਦੀਆਂ ਨੂੰ ਨਾਲ ਲੈ ਕੇ, ਉਹਦੀ ਬਜਾਏ ਤੁਸੀਂ ਮੈਨੂੰ ਆ ਕੇ ਦੱਸੋ ਆਪਣੀ ਪ੍ਰੋਬਲਮ। ਸੋ ਬਦਲੀ ਜਿਹੜੀ ਹੋਣੀ ਹੁੰਦੀ ਹੈ, ਉਹ ਬਦਲੀ ਇੱਕ ਐਡਮਿਨਿਸਟ੍ਰੇਟਿਵ ਪ੍ਰੋਸੈਸ ਹੈ। ਬਦਲੀ ਦੇ ਵਿੱਚ ਹਮੇਸ਼ਾ ਹੀ ਪ੍ਰਬੰਧਕੀ ਹਿੱਤਾਂ ਵਿੱਚ ਸਾਡੇ ਰੋਜ਼ ਬਦਲੀਆਂ ਹੁੰਦੀਆਂ ਮਿਊਨਿਸਪਲ ਕਾਰਪੋਰੇਸ਼ਨ ਵਿੱਚ। ਅਸੀਂ ਇੱਕ ਸਟਾਫ ਨੂੰ ਇੱਕ ਸੀਟ ਤੋਂ ਬਦਲ ਕੇ ਦੂਜੀ ਸੀਟ ਬਦਲਦੇ ਹਾਂ। ਸੋ ਇਹਦੇ ਵਿੱਚ ਕੋਈ ਰੀਜ਼ਨ ਨਹੀਂ ਦਿੱਤਾ ਜਾਂਦਾ ਕਿ ਕਿਸੇ ਨੂੰ ਕਿਉਂ ਬਦਲਿਆ ਜਾ ਰਿਹਾ। ਸੋ ਮੈਂ ਵੀ ਪੰਜਾਬ ਸਰਕਾਰ ਦੇ ਵਿੱਚ ਕਿਤੇ ਵੀ ਮੈਨੂੰ ਸਰਕਾਰ ਪੋਸਟ ਕਰ ਸਕਦੀ ਹੈ, ਤਾਂ ਮੈਂ ਅੰਮ੍ਰਿਤਸਰ 'ਚ ਪੋਸਟਡ ਸੀ, ਹੁਣ ਲੁਧਿਆਣਾ ਪੋਸਟਡ ਹੋ ਗਿਆ, ਕੱਲ੍ਹ ਨੂੰ ਕਿਤੇ ਹੋਰ ਹੋ ਜਾਵਾਂਗਾ। ਸੋ ਇਹ ਸਰਕਾਰ ਦੀ ਮਰਜ਼ੀ ਹੁੰਦੀ ਹੈ। ਇਸ ਤਰੀਕੇ ਨਾਲ ਇਹ ਜਿਹੜੀ ਐਡਮਿਨਿਸਟ੍ਰੇਟਿਵ ਅਥਾਰਟੀ, ਉਹਦੀ ਮਰਜ਼ੀ ਹੁੰਦੀ ਹੈ ਕਿ ਕਿਸੇ ਤੋਂ ਕਿੱਥੇ ਕੰਮ ਲੈਣਾ। ਸੋ ਇਹਨਾਂ ਦੀ ਬਦਲੀ ਜਿਹੜੀ ਕੀਤੀ ਗਈ ਸੀ, ਇਸ ਤੋਂ ਬਿਨਾਂ ਮੈਂ ਇਹਨਾਂ ਨੂੰ ਕਿਹਾ ਸੀ ਕਿ ਜੇ ਤੁਹਾਨੂੰ ਕੋਈ ਹੋਰ ਸ਼ਿਕਾਇਤ ਹੈਗੀ ਆ, ਜਿਸ ਤਰ੍ਹਾਂ ਇਹਨਾਂ ਨੇ ਆਪਣੇ ਨਾਲ ਦੇ ਕੁਲੀਗਸ ਦੇ ਉੱਤੇ ਕੋਈ ਸ਼ਿਕਾਇਤ ਜਿਹੜੀ ਸੀ, ਇਹਨਾਂ ਨੇ ਮੈਨੂੰ ਮੰਗ ਪੱਤਰ ਦਿੱਤਾ ਸੀ ਆਪਣਾ। ਸੋ ਮੈਂ ਐਡੀਸ਼ਨਲ ਕਮਿਸ਼ਨਰ ਸਾਹਿਬ ਨੂੰ ਮਾਰਕ ਕਰਤਾ ਸੀ ਕਿ ਉਹ ਇਨਕੁਆਇਰੀ ਕਰਨਗੇ। ਉਹਦੇ ਵਿੱਚ ਕੁਝ ਐਲੀਗੇਸ਼ਨਸ ਇਹੋ ਜਿਹੇ ਸੀ ਜਿਨ੍ਹਾਂ ਦੇ ਵਿੱਚ ਹੈਰੈਸਮੈਂਟ ਬਾਰੇ ਦੋਸ਼ ਲਗਾਏ ਗਏ ਸੀ। ਸੋ ਉਹ ਮੈਨੂੰ ਐਡੀਸ਼ਨਲ ਕਮਿਸ਼ਨਰ ਸਾਹਿਬ ਨੇ ਦੱਸਿਆ ਸੀ ਕਿ ਇਹਦੇ ਵਿੱਚ ਗਵਰਨਮੈਂਟ ਦੀ ਇੱਕ ਪਾਲਿਸੀ ਬਣੀ ਹੋਈ ਹੈ, sexual harassment at work places ਦੇ ਵਿੱਚ ਇੱਕ ਕਮੇਟੀ ਬਣਦੀ ਹੈ। ਸੋ ਅਸੀਂ ਉਹ ਕਮੇਟੀ ਕਨਸਟੀਟਿਊਟ ਕਰਨ ਦੇ ਲਈ ਉਹ ਮੈਨੂੰ ਉਹਨਾਂ ਨੇ ਭੇਜ ਦਿੱਤਾ ਕੇਸ। ਸਿਮਿਲਰਲੀ ਲੜਕੀ ਦੇ ਖਿਲਾਫ ਇਹਦੇ ਨਾਲ ਦੇ ਕੁਲੀਗਸ ਜਿਹੜੇ ਆ, ਉਹਨਾਂ ਨੇ ਵੀ ਸ਼ਿਕਾਇਤਾਂ ਪੇਸ਼ ਕੀਤੀਆਂ ਸੀ। ਉਹ ਵੀ ਇਨਕੁਆਇਰੀ ਜਿਹੜੀ ਸੀ ਉਸੇ ਕਮੇਟੀ ਨੂੰ ਕਹਿ ਦਿੱਤਾ ਹੈ ਕਿ ਉਹ ਕਮੇਟੀ ਕਨਸਟੀਟਿਊਟ ਕਰਕੇ ਉਹ ਵੀ ਸ਼ਿਕਾਇਤ ਜਿਹੜੀ ਹੈ, ਦੋਵਾਂ ਤਰ੍ਹਾਂ ਦੀ ਸ਼ਿਕਾਇਤ ਜਿਹੜੀ ਹੈ ਉਹ ਐਗਜ਼ਾਮਿਨ ਕਰੇਗੀ ਔਰ ਜੋ ਵੀ ਉਹਦੇ ਵਿੱਚ ਫਾਈਂਡਿੰਗਸ ਆਉਣਗੀਆਂ, ਉਹਦੇ ਅਨੁਸਾਰ ਅਗਲੀ ਕਾਰਵਾਈ ਕੀਤੀ ਜਾਏਗੀ।
ਸਰ, ਕੁੱਲ ਮਿਲਾ ਕੇ ਇਸ ਮਹਿਲਾ ਦਾ ਆਰੋਪ ਕੀ ਹੈ? ਮਤਲਬ ਕਿ ਉਹ ਚਾਹੁੰਦੀ ਕੀ ਹੈ? ਤੁਹਾਨੂੰ ਹੁਣ ਤੱਕ ਕੀ ਐਨਾਲਾਈਜ਼ ਕੀਤਾ ਤੁਸੀਂ?
ਦੇਖੋ, ਮੇਰੇ ਕੋਲ ਤੇ ਅੱਜ ਫਿਰ ਬੱਚੀ ਆਈ ਸੀ ਇਹ, ਤੇ ਫਿਰ ਮੈਂ ਉਹਨੂੰ ਬੱਚੀ ਨੂੰ ਇਹੋ ਕਿਹਾ ਕਿ ਤੁਸੀਂ ਆਪਣੀ ਨੌਕਰੀ ਤੇ ਜੁਆਇਨ ਕਰੋ, ਆਪਣਾ ਜਾ ਕੇ ਨਵੀਂ ਸੀਟ ਜਿਹੜੀ ਤੁਹਾਨੂੰ ਮਿਲੀ ਹੈ ਜੁਆਇਨ ਕਰੋ। ਜੇ ਤੁਹਾਨੂੰ ਦੂਰ ਲੱਗਦੀ ਹੈ ਤਾਂ ਮੈਨੂੰ ਕੋਈ ਹੋਰ ਆਪਸ਼ਨ ਦੇ ਦਿਓ। ਤੇ ਪਰ ਜਿਹੜੀ ਬੱਚੀ ਉਹ
ਕਹਿਣ ਦਾ ਮਤਲਬ ਕਿ ਕੁੱਲ ਮਿਲਾ ਕੇ ਕਿ ਆਪਣੀ ਟ੍ਰਾਂਸਫਰ ਨੂੰ ਲੈ ਕੇ ਇਹ ਸਾਰਾ ਕੁਝ ਉਹ ਕਰ ਰਹੇ ਨੇ?
ਦੇਖੋ, ਮੈਂ ਤੇ ਇਹੋ ਹੀ ਕਹਾਂਗਾ ਕਿ ਟਰਾਂਸਫਰ ਜਿਹੜੀ ਹੈ ਉਹ ਇੱਕ ਪਾਰਟ ਆਫ ਸਾਡੀ ਨੌਕਰੀ ਦੇ ਪਾਰਟ ਹੁੰਦਾ।
ਸਰ, ਇਸੇ ਚੀਜ਼ ਨੂੰ ਲੈ ਕੇ ਕਰ ਰਹੇ ਨੇ?
ਮੇਰੇ ਕੋਲ ਇਸੇ ਕਰਕੇ ਬੱਚੀ ਅੱਜ ਆਈ ਸੀ ਕਿ ਮੇਰੀ ਟਰਾਂਸਫਰ ਵਾਪਸ ਉਸੇ ਜ਼ੋਨ 'ਚ ਕਰ ਦਿਓ।
ਸਰ, ਇੱਕ ਚੀਜ਼, ਇੱਕ ਸਵਾਲ ਹੋਰ ਹੈ। ਉਹਨਾਂ ਨੇ ਆਰੋਪ ਲਗਾਏ ਨੇ ਕਿ ਅਧਿਕਾਰੀ ਕੋਈ ਤੰਗ ਪਰੇਸ਼ਾਨ ਕਰਦਾ ਸੀ, ਕੁਝ ਉਹਨਾਂ ਵੱਲੋਂ ਗਲਤ ਹਰਕਤਾਂ।
ਉਹ ਜਿਹੜੀ ਤੁਸੀਂ ਕਹਿ ਰਹੇ ਇਨਕੁਆਇਰੀ ਕਰ ਰਹੇ ਹੋ, ਉਹ ਇਨਕੁਆਇਰੀ ਕਿੱਥੇ ਤੱਕ ਪਹੁੰਚੀ?
ਦੇਖੋ, ਉਹ ਮੈਂ ਇਨਕੁਆਇਰੀ ਪਹਿਲਾਂ ਐਡੀਸ਼ਨਲ ਕਮਿਸ਼ਨਰ ਸਾਹਿਬ ਨੂੰ ਮਾਰਕ ਕੀਤੀ ਸੀ। ਫਿਰ ਅਸੀਂ ਦੇਖਿਆ ਕਿ ਉਹਦੇ ਵਿੱਚ, ਕਿਉਂਕਿ ਇਹਦੇ ਵਿੱਚ ਜਿਹੜੇ ਆਰੋਪ ਲਗਾਏ ਨੇ ਉਹ ਬੜੇ ਸੰਗੀਨ ਕਿਸਮ ਦੇ ਆਰੋਪ ਨੇ, ਸੈਕਸ਼ੂਅਲ ਹੈਰੈਸਮੈਂਟ ਦੇ ਸੰਬੰਧ ਵਿੱਚ ਵੀ ਇਹੋ ਜਿਹੀ ਉਹਨੇ ਲੜਕੀ ਨੇ ਦੋਸ਼ ਲਗਾਇਆ। ਸੋ ਇੱਕ ਸੀਰੀਅਸ ਨੇਚਰ ਦੇ ਅਫੈਂਸਸ ਹੈਗੇ ਆ। ਇਹਦੇ ਵਿੱਚ ਗਵਰਨਮੈਂਟ ਆਫ ਇੰਡੀਆ ਨੇ ਇੱਕ ਸੁਪਰੀਮ ਕੋਰਟ ਦੇ ਵਿੱਚ ਜੱਜਮੈਂਟ ਆਈ ਸੀ, ਉਸ ਜੱਜਮੈਂਟ ਦੇ ਬੇਸ ਦੇ ਉੱਤੇ sexual harassment at work place ਨੂੰ ਰੋਕਣ ਲਈ ਇੱਕ ਕਮੇਟੀਆਂ ਬਣੀਆਂ ਨੇ। ਉਹ ਸਾਡੀ ਕਮੇਟੀ ਇਸ ਕਰਕੇ ਸਾਡੇ ਪਹਿਲਾਂ ਜੁਆਇੰਟ ਕਮਿਸ਼ਨਰ ਜਿਹੜੇ ਸੀ ਉਹ ਮੈਡਮ ਸੋਨਮ ਸੀ, ਉਹ ਬੀਇੰਗ ਲੇਡੀ ਆਫੀਸਰ ਉਹ ਪਹਿਲਾਂ ਉਹ ਚੇਅਰਪਰਸਨ ਹੈਗੇ ਸੀ ਉਸ ਕਮੇਟੀ ਦੇ। ਸੋ ਉਹ ਚੇਂਜ ਹੋ ਗਏ ਸੀ ਤੇ ਉਸ ਕਰਕੇ ਸਾਡੀ ਕਮੇਟੀ ਜਿਹੜੀ ਸੀ ਇਸ ਵੇਲੇ ਡਿਫੰਕਟ ਪਈ ਸੀ। ਅੱਜ ਸਾਡੇ ਕੋਲ ਜੁਆਇੰਟ ਕਮਿਸ਼ਨਰ ਜਿਹੜੇ ਨੇ ਮਿਸਿਸ ਨਵਨੀਤ ਬੱਲ, ਉਹਨਾਂ ਨੇ ਅੱਜ ਜੁਆਇਨ ਕੀਤਾ ਹੈ। ਤੋ ਅਸੀਂ ਇਮੀਡੀਏਟਲੀ ਉਹ ਜਿਹੜੀ ਕਮੇਟੀ ਹੈ ਉਹ ਕਨਸਟੀਟਿਊਟ ਜਿਹੜੀ ਪੂਰੀ ਤਰ੍ਹਾਂ ਕਰਕੇ ਤੇ ਉਹ ਜਿਹੜੀ ਦੋਵੇਂ ਸ਼ਿਕਾਇਤਾਂ, ਇਸ ਲੜਕੀ ਵੱਲੋਂ ਵੀ ਦਿੱਤੀਆਂ ਸ਼ਿਕਾਇਤਾਂ ਔਰ ਇਸ ਲੜਕੀ ਦੇ ਖਿਲਾਫ ਦੂਜੀ ਲੇਡੀਜ਼ EMPLOYEES ਜਾਂ ਹੋਰ EMPLOYEES ਜਿਹੜੇ ਉਹਨਾਂ ਵੱਲੋਂ ਦਿੱਤੀ ਸ਼ਿਕਾਇਤ ਆ, ਦੋਵੇਂ ਹੀ ਇੱਕੋ ਅਥਾਰਟੀ ਨੂੰ, ਇੱਕੋ ਕਮੇਟੀ ਨੂੰ ਅਸੀਂ ਦੇ ਦੇਵਾਂਗੇ ਔਰ ਕੋਸ਼ਿਸ਼ ਕਰਾਂਗੇ ਛੇਤੀ ਤੋਂ ਛੇਤੀ ਇਹਦਾ ਜਿਹੜਾ ਨਿਤਾਰਾ ਕਰ ਦਈਏ।